ਅੱਜ ਹੈ ਕਹਾਣੀ ਸੁਪਨਾ। ਇੱਕ ਰਾਜਾ ਬਹੁਤ ਅੜਬ ਸੁਭਾਅ ਦਾ ਹੁੰਦਾ। ਉਹ ਆਪਦੇ ਰਾਜ ਵਿੱਚ ਕਿਸੇ ਨੂੰ ਵੀ ਕਿਸੇ ਗਲਤ ਕੰਮ ਨਹੀਂ ਹੋਣ ਦਿੰਦਾ। ਇੱਕ ਦਿਨ ਉਹਦੇ ਰਾਜ ਦੇ ਵਿੱਚ ਇੱਕ ਚੋਰ ਚੋਰੀ ਕਰ ਲੈਂਦਾ। ਚੋਰੀ ਕਰ ਲੈਂਦਾ ਤੇ ਰਾਜਾ ਕਹਿੰਦਾ ਵੀ ਉਸ ਨੂੰ ਫੜ ਕੇ ਲਿਆਓ। ਤਾਂ ਉਹਦੇ ਸਿਪਾਹੀ ਭਾਲਦੇ ਭਾਲਦੇ ਉਹ ਚੋਰ ਨੂੰ ਫੜ ਕੇ ਲਿਆਉਂਦੇ ਨੇ। ਉਹ ਰਾਜੇ ਦੇ ਮਹਿਲਾਂ ਵਿੱਚ ਲੈ ਜਾਂਦੇ ਨੇ ਤੇ ਰਾਜਾ ਉਹਨੂੰ ਕਹਿੰਦਾ ਕਹਿੰਦਾ ਤੈਨੂੰ ਕੋਈ ਭੋਰਾ ਡਰ ਨਹੀਂ ਸੀਗਾ, ਤੂੰ ਮੇਰੇ ਰਾਜ 'ਚ ਤਾਂ ਚੋਰੀ ਕਰੀ। ਕਹਿੰਦਾ ਨਹੀਂ ਰਾਜਾ ਸਾਹਿਬ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਕਹਿੰਦਾ ਇਹ ਸਜ਼ਾ ਤੈਨੂੰ ਲਾਜ਼ਮੀ ਮਿਲੂਗੀ ਤੇ ਇਹ ਤੈਨੂੰ ਬਖਸ਼ਿਆ ਨਹੀਂ ਜਾਣਾ। ਤੇ ਉਹ ਰਾਜਾ ਉਹਨੂੰ ਜੇਲ੍ਹ ਦੇ ਵਿੱਚ ਸੁੱਟ ਦਿੰਦਾ। ਜੇਲ੍ਹ ਦੇ ਵਿੱਚ ਸੁੱਟ ਦਿੰਦਾ। ਜਦੋਂ ਇੱਕ ਪੂਰਨਮਾਸੀ ਦਾ ਦਿਨ ਆਉਂਦਾ ਤਾਂ ਉਹ ਚੋਰ ਨੂੰ ਸੁਪਨਾ ਆਉਂਦਾ। ਜੇਲ੍ਹ ਦੇ ਮੂਹਰੇ ਪਹਿਰੇਦਾਰ ਹੁੰਦਾ, ਉਹ ਕਹਿੰਦਾ ਰਾਜੇ ਨੂੰ ਮੈਂ ਇੱਕ ਬਹੁਤ ਵੱਡੀ ਗੱਲ ਕਹਿਣਾ ਚਾਹੁੰਦਾ, ਜੇ ਤੂੰ ਮੈਨੂੰ ਰਾਜੇ ਨੂੰ ਮਿਲਾ ਦੇ। ਤਾਂ ਉਹ ਜਿਹੜਾ ਜੇਲ੍ਹ ਦਾ ਪਹਿਰੇਦਾਰ ਹੁੰਦਾ ਤਾਂ ਉਹ ਰਾਜੇ ਲਵੇ ਜਾਂਦਾ ਤੇ ਰਾਜੇ ਨੂੰ ਕਹਿੰਦਾ, ਤੇ ਰਾਜਾ ਸਾਹਿਬ, ਜਿਹੜਾ ਉਹ ਚੋਰ ਹੈ ਉਹ ਤੁਹਾਨੂੰ ਇੱਕ ਬਹੁਤ ਵਧੀਆ ਗੱਲ ਕਹਿਣ ਨੂੰ ਫਿਰ ਰਿਹਾ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਉਹਨੂੰ ਮੈਂ ਤੁਹਾਡੇ ਲਵੇ ਲਿਆਵਾਂ। ਰਾਜਾ ਸੋਚ ਕੇ ਜੇ ਕਹਿੰਦਾ ਕਹਿੰਦਾ ਚੱਲ ਲਿਆ, ਪੁੱਛ ਲੈਂਦੇ ਹਾਂ, ਕੋਈ ਕਈ ਵਾਰੀ ਕੋਈ ਕੰਮ ਦੀ ਗੱਲ ਹੁੰਦੀ ਹੈ। ਤਾਂ ਉਹ ਚੋਰ ਨੂੰ ਫੜ ਕੇ ਉਹ ਫੇਰ ਰਾਜੇ ਲਵੇ ਲੈ ਜਾਂਦਾ। ਰਾਜਾ ਕਹਿੰਦਾ ਹਾਂ ਭਾਈ ਦੱਸ ਕੀ ਗੱਲ ਹੈ? ਕਹਿੰਦਾ ਰਾਜਾ ਜੀ, ਮੈਂ ਤੁਹਾਡੇ ਮੂਹਰੇ ਇੱਕ ਅਰਜ਼ ਕਰਦਾ, ਮੈਨੂੰ ਇੱਕ ਰਾਤ ਸੁਪਨਾ ਆਇਆ ਵੀ ਜਿਹੜਾ ਤੁਹਾਡਾ ਯਾਰ ਦੋਸਤ ਹੈ ਦੂਸਰੇ ਰਾਜ ਵਾਲਾ, ਉਹ ਤੁਹਾਡੇ ਤੇ ਰਾਤ ਨੂੰ ਹਮਲਾ ਕਰੂਗਾ, ਤੁਸੀਂ ਤਿਆਰੀ ਕਰ ਲਓ, ਆਪਦੀ ਫੌਜ ਚਾਰੇ ਚੁਫੇਰੇ ਲਾ ਲਓ, ਨਹੀਂ ਉਹ ਆਪਣਾ ਰਾਜ ਖੋਹ ਕੇ ਲੈ ਜੂ। ਤਾਂ ਉਹ ਹੱਸ ਕੇ ਕਹਿੰਦਾ ਰਾਜਾ ਵੀ ਹੈ ਮੂਰਖ, ਉਹ ਤਾਂ ਮੇਰਾ ਦੋਸਤ ਹੈ, ਉਹ ਆਪਣੇ ਤੇ ਹਮਲਾ ਕਿਵੇਂ ਕਰੂ? ਕਹਿੰਦਾ ਚੱਲ ਤੂੰ ਜੇਲ੍ਹ ਦੇ ਵਿੱਚ ਜਾ, ਦੇਖਦੇ ਹਾਂ ਅਸੀਂ। ਤਾਂ ਰਾਜਾ ਸੋਚਣ ਲੱਗ ਜਾਂਦਾ ਹੈ। ਰਾਜਾ ਕਹਿੰਦਾ ਕਿਤੇ ਸੱਚੀ ਨਾ ਗੱਲ ਹੋ ਜੇ। ਤਾਂ ਉਹ ਸਾਰੇ ਪਾਸੇ ਆਪਦੀ ਫੌਜ ਲਾ ਦਿੰਦਾ। ਤਾਂ ਉਹੀ ਗੱਲ ਹੁੰਦੀ ਹੈ, ਉਹ ਰਾਤ ਨੂੰ ਹਮਲਾ ਕਰ ਦਿੰਦਾ। ਰਾਜੇ ਨੇ ਤਾਂ ਪਹਿਲੀ ਫੌਜ ਲਾਈ ਹੁੰਦੀ ਹੈ, ਤਾਂ ਉਹ ਸਾਰੀ ਫੌਜ ਲੱਗਣ ਕਰਕੇ ਰਾਜਾ ਫੇਰ ਜਿੱਤ ਜਾਂਦਾ ਤੇ ਉਦੋਂ ਉਹ ਰਾਜ ਵੀ ਖੋਹ ਲੈਂਦਾ। ਰਾਜਾ ਕਹਿੰਦਾ ਵੀ ਇਹਨੂੰ ਕਿਵੇਂ ਪਤਾ ਲੱਗ ਗਿਆ ਵੀ ਰਾਤ ਨੂੰ ਇਹ ਹਮਲਾ ਕਰੂ? ਤਾਂ ਉਹ ਰਾਜਾ ਕਹਿੰਦਾ ਵੀ ਚੋਰ ਨੂੰ ਫੇਰ ਬੁਲਾ ਕੇ ਲਿਆਓ। ਤਾਂ ਚੋਰ ਨੂੰ ਜਦੋਂ ਫੇਰ ਬੁਲਾ ਕੇ ਲਿਆਏ ਤਾਂ ਉਹ ਕਹਿੰਦੇ ਵੀ ਤੇਰਾ ਸੁਪਨਾ ਸੱਚਾ ਕਿਵੇਂ ਹੋਇਆ? ਉਹ ਕਹਿੰਦਾ ਜੀ ਜਿਹੜਾ ਮੈਨੂੰ ਸੁਪਨਾ ਆਉਂਦਾ ਉਹ ਸੱਚਾ ਹੁੰਦਾ ਤੇ ਮੈਂ ਤਾਂ ਹੀ ਕਰਕੇ ਤੁਹਾਨੂੰ ਦੱਸਿਆ ਸੀ। ਕਹਿੰਦਾ ਚੱਲ ਤੇਰੀ ਹੁਣ ਜਿਹੜੀ ਚੋਰੀ ਦੀ ਸਜ਼ਾ ਸੀ ਉਹ ਤਾਂ ਮਾਫ ਕਰੀ, ਤੂੰ ਸਾਡੇ ਮੂਹਰੇ ਚੌਂਕੀਦਾਰ ਲੱਗ ਜਾ, ਤੂੰ ਉੱਥੇ ਖੜਿਆ ਕਰ। ਤਾਂ ਰਾਜੇ ਨੇ ਉਹਨੂੰ ਚੌਂਕੀਦਾਰ ਗੇਟ ਦੇ ਮੂਹਰੇ ਲਾਤਾ, ਤਾਂ ਉੱਥੇ ਡਿਊਟੀ ਦੇਤੀ। ਤਾਂ ਉਹੀ ਪੂਰਨਮਾਸੀ ਦਾ ਦਿਨ ਫੇਰ ਆਇਆ ਤੇ ਉਹਨੂੰ ਸੁਪਨਾ ਆਇਆ ਵੀ ਰਾਜਾ ਬਾਹਰ ਸ਼ਿਕਾਰ ਖੇਡਣ ਜਾਊ ਤਾਂ ਉੱਥੇ ਇੱਕ ਇਹਨੂੰ ਬਲੀ ਦੇਣਗੇ।
ਤਾਂ ਉਹ ਰਾਜੇ ਲਵੇ ਫੇਰ ਆ ਜਾਂਦਾ ਹੈ। ਕਹਿੰਦਾ, ਰਾਜਾ ਸਾਹਿਬ, ਅੱਜ ਫੇਰ ਮੈਂ ਤੁਹਾਨੂੰ ਗੱਲ ਦੱਸਦਾ ਵੀ ਤੁਸੀਂ ਕੱਲ੍ਹ ਨੂੰ ਸ਼ਿਕਾਰ ਖੇਡਣ ਨਾ ਜਾਇਓ। ਕਹਿੰਦਾ, ਕੀ ਗੱਲ? ਕਹਿੰਦਾ, ਮੈਨੂੰ ਸੁਪਨਾ ਆਇਆ ਜੀ ਵੀ ਤੁਹਾਨੂੰ ਕੱਲ੍ਹ ਨੂੰ ਬਲੀ ਚੜਾਉਣਗੇ। ਰਾਜਾ ਕਹਿੰਦਾ, ਪਹਿਲੀ ਗੱਲ ਤਾਂ ਤੂੰ ਮੈਨੂੰ ਐਂ ਦੱਸ ਵੀ ਤੈਨੂੰ ਲਾਇਆ ਦਾ ਚੌਂਕੀਦਾਰ ਹੈ, ਤੈਨੂੰ ਸੌਣ ਨੂੰ ਕਿਹਨੇ ਆਖਿਆ ਸੀ ਵੀ ਤੂੰ ਸੌਂ ਜਾ? ਇਸ ਕਰਕੇ ਤੈਨੂੰ ਫੇਰ ਦੁਬਾਰੇ ਸਜ਼ਾ ਮਿਲਦੀ ਹੈ ਵੀ ਤੂੰ ਮੇਰੇ ਡਿਊਟੀ ਤੋਂ ਡਿਊਟੀ ਦੇ ਹੁੰਦੇ ਹੋਏ ਵੀ ਸੁੱਤਾ ਕਾਹਤੋਂ ਹੈ? ਤਾਂ ਉਹਨੂੰ ਫੇਰ ਜੇਲ੍ਹ ਦੇ ਵਿੱਚ ਸੁੱਟ ਦਿੰਦੇ ਨੇ। ਤਾਂ ਉਹ ਕਹਿੰਦਾ, ਰਾਜਾ ਸਾਹਿਬ, ਚਲੋ ਮੈਨੂੰ ਜੇਲ੍ਹ ਦੇ ਵਿੱਚ ਤਾਂ ਸਿੱਟ ਦਿਓ, ਮਾੜਾ ਜਿਹਾ ਇੱਕ ਮੇਰੀ ਅਰਜ਼ ਹੈ, ਮੇਰੇ ਨਾਲ ਹੱਥ ਮਿਲਾ ਲਓ। ਉਹ ਕਹਿੰਦਾ, ਠੀਕ ਹੈ, ਤੂੰ ਮੇਰੇ ਨਾਲ ਹੱਥ ਮਿਲਾ ਲਾ। ਉਹਦਾ ਇੱਕ ਬਹੁਤ ਵੱਡਾ ਨਹੁੰ ਹੁੰਦਾ ਹੈ। ਜਦੋਂ ਹੱਥ ਮਿਲਾਉਣ ਲੱਗਦਾ, ਉਹ ਰਾਜੇ ਦੇ ਖੋਹ ਦਿੰਦਾ, ਤਾਂ ਉਹਦੇ ਚੀਚੀ ਤੇ ਚੀਰੇ ਵਾਂਗੂ ਆ ਜਾਂਦਾ, ਉਹਦੇ ਖੂਨ ਨਿਕਲਣ ਲੱਗ ਜਾਂਦਾ ਰਾਜੇ ਦੇ। ਤਾਂ ਰਾਜਾ ਹੋਰ ਅਰਕ 'ਚ ਆ ਜਾਂਦਾ, ਸੈਨਿਕਾਂ ਨੂੰ ਕਹਿ ਦਿੰਦਾ, ਤਾਂ ਉਹਨੂੰ ਕੁੱਟਦੇ ਕੁੱਟਦੇ ਫਿਰ ਜੇਲ੍ਹ 'ਚ ਬੰਦ ਕਰ ਦਿੰਦੇ ਨੇ ਤੇ ਰਾਜਾ ਆਪਦੀ ਉਂਗਲ ਤੇ ਪੱਟੀ ਕਰਕੇ ਬਹਿ ਜਾਂਦਾ। ਤਾਂ ਉਹੀ ਜਦੋਂ ਸਵੇਰਾ ਹੁੰਦਾ, ਰਾਜਾ ਸ਼ਿਕਾਰ ਖੇਡਣ ਵਗ ਜਾਂਦਾ। ਸ਼ਿਕਾਰ ਖੇਡਦਾ ਖੇਡਦਾ ਉਹ ਇਕੱਲਾ ਕਿਤੇ ਬਹੁਤ ਦੂਰ ਨਿਕਲ ਜਾਂਦਾ। ਤਾਂ ਉਹੀ ਗੱਲ ਹੁੰਦਾ ਤੇ ਉੱਥੇ ਡਾਕੂ ਉਹਨੂੰ ਫੜ ਕੇ ਰਾਜੇ ਨੂੰ ਲੈ ਜਾਂਦੇ ਨੇ ਤੇ ਜਿਹੜਾ ਵੱਡਾ ਡਾਕੂਆਂ ਦਾ ਸਰਦਾਰ ਹੁੰਦਾ ਉਹਦੇ ਮੂਹਰੇ ਪੇਸ਼ ਕਰ ਦਿੰਦੇ ਨੇ। ਕਹਿੰਦੇ ਜੀ, ਆਹ ਇੱਕ ਵੱਡਾ ਬੰਦਾ ਲਿਆਂਦਾ ਸੀ, ਤੁਸੀਂ ਇਹਦੀ ਬਲੀ ਦਿਓ, ਹਾਂ ਇਹਦੀ ਬਲੀ ਦੇਣੀ ਹੈ, ਸ਼ਾਇਦ ਆਪਣਾ ਦੇਵਤਾ ਖੁਸ਼ ਹੋ ਜੇ। ਤੇ ਉਹ ਜਿਹੜਾ ਡਾਕੂਆਂ ਦਾ ਰਾਜਾ ਹੁੰਦਾ, ਕਹਿੰਦੇ ਇਹਦੀ ਤਿਆਰੀ ਕਰੋ, ਨਮਾਓ ਧਮਾਓ। ਜਦੋਂ ਉਹਨੂੰ ਨਮਾਉਂਦੇ ਨੇ ਰਾਜੇ ਨੂੰ ਤਾਂ ਉਹਦੀ ਚੀਚੀ ਵੱਲ ਦੇਖਦੇ ਨੇ ਤਾਂ ਉਹਦੇ ਪੱਟੀ ਬੰਨੀ ਹੁੰਦੀ ਹੈ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਵੀ ਇਹਦੀ ਬਲੀ ਨਹੀਂ ਦਿੱਤੀ ਜਾਂਦੀ ਕਿਉਂਕਿ ਇਹਦੀ ਉਂਗਲ ਤੇ ਸੱਟ ਵੱਜੀ ਹੋਈ ਹੈ, ਇਹਦੀ ਚੀਰਾ ਆਇਆ ਹੋਇਆ, ਇਸ ਕਰਕੇ ਇਹਦੀ ਬਲੀ ਨਹੀਂ ਦੇ ਸਕਦੇ ਆਪਾਂ। ਤਾਂ ਉਹਨੂੰ ਛੱਡ ਦਿੰਦੇ ਨੇ। ਤਾਂ ਉਹ ਘੋੜੇ 'ਤੇ ਚੜ੍ਹ ਕੇ ਫੇਰ ਮਹਿਲਾਂ ਦੇ ਵਿੱਚ ਆ ਜਾਂਦਾ। ਤਾਂ ਉਹ ਚੋਰ ਨੂੰ ਫੇਰ ਕਹਿ ਜਾਂਦਾ ਵੀ ਉਹ ਚੋਰ ਨੂੰ ਲਿਆਓ ਬੁਲਾ ਕੇ। ਤਾਂ ਉਹ ਚੋਰ ਨੂੰ ਜਦੋਂ ਬੁਲਾ ਕੇ ਫੇਰ ਰਾਜੇ ਲਵੇ ਲਿਆਉਂਦੇ ਨੇ, ਉਹ ਰਾਜਾ ਕਹਿੰਦਾ, ਤੇਰਾ ਸੁਪਨਾ ਸੱਚਾ ਕਿਵੇਂ ਹੁੰਦਾ? ਤਾਂ ਉਹੀ ਫੇਰ ਉਹ ਚੋਰ ਕਹਿੰਦਾ, ਰਾਜਾ ਸਾਹਿਬ, ਜਿਹੜਾ ਮੈਨੂੰ ਸੁਪਨਾ ਆਉਂਦਾ ਉਹ ਸੱਚਾ ਹੁੰਦਾ, ਤਾਂ ਹੀ ਮੈਂ ਤੁਹਾਡੀ ਚੀਚੀ ਤੇ ਆਪਦਾ ਨਹੁੰ ਮਾਰਿਆ ਸੀ ਵੀ ਤੁਹਾਨੂੰ ਬਲੀ ਨਾ ਦਿੱਤੀ ਜਾਵੇ। ਮੇਰੀ ਤੁਸੀਂ ਆਖੇ ਫੇਰ ਵੀ ਨਹੀਂ ਲੱਗਣਾ, ਕਿਉਂਕਿ ਮੈਂ ਤੁਹਾਡੇ ਮੂਹਰੇ ਸੱਚ ਬੋਲਦਾ ਸੀ। ਮੈਨੂੰ ਪਤਾ ਸੀ ਵੀ ਰਾਜਾ ਸਾਹਿਬ ਨੇ ਨਹੀਂ ਮੰਨਣਾ, ਇਸ ਕਰਕੇ ਮੈਂ ਤੁਹਾਡੀ ਚੀਚੀ ਤੇ ਇਹ ਨਹੁੰ ਮਾਰਿਆ ਸੀ। ਤਾਂ ਉਹ ਰਾਜਾ ਉਹਨੂੰ ਬਹੁਤ ਵੱਡਾ ਇਨਾਮ ਦਿੰਦਾ ਹੈ, ਫਿਰ ਉਹਨੂੰ ਆਪਦੇ ਰਾਜ ਦੇ ਵਿੱਚ ਨੌਕਰੀ ਦੇ ਦਿੰਦਾ ਹੈ ਤੇ ਆਪਦੇ ਨਾਲ ਨਾਲ ਰੱਖਦਾ ਹੈ। ਇਸ ਕਰਕੇ ਕਈਆਂ ਇਨਸਾਨਾਂ ਦਾ ਸੁਪਨਾ ਵੀ ਸੱਚ ਹੋ ਜਾਂਦਾ ਹੈਗਾ। ਪਤਾ ਨਹੀਂ ਹੁੰਦਾ ਬੰਦੇ ਨੂੰ ਕਿਹੜੇ ਵੇਲੇ ਚੋਰ ਬਣ ਜਾਂਦਾ, ਕਿਹੜੇ ਵੇਲੇ ਵਧੀਆ ਨੌਕਰੀ ਤੇ ਲੱਗ ਜਾਂਦਾ, ਇਹ ਪਤਾ ਨਹੀਂ ਹੁੰਦਾ ਕਿਸਮਤ ਦਾ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਸੀ, ਕਿਸਮਤ ਦਾ ਕੁਛ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਬੰਦਾ ਕੀ ਬਣ ਜੇ। ਧੰਨਵਾਦ ਜੀ।